ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਗਏ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਅੱਜ ਕੱਲ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਕੀਰਤਨੀਏ, ਸਾਡੇ ਸਤਿਕਾਰਯੋਗ ਸਿੰਘ ਸਾਹਿਬ, ਜਿਨ੍ਹਾਂ ਨੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ, ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਜਿਨ੍ਹਾਂ ਨੇ ਗੁਰੂ ਘਰ ਦਾ ਫਰਮਾਨ ਹੁਕਮਨਾਮਾ ਸਾਹਿਬ ਸਾਨੂੰ ਸਾਰਿਆਂ ਨੂੰ ਸਰਵਣ ਕਰਾਇਆ ਗਿਆ, ਸੁਣਾਇਆ ਗਿਆ। ਦਾਸ ਅੱਜ ਇਹ ਮਹਿਸੂਸ ਕਰਦਾ ਹੈ ਕਿ ਇਸ ਪਰਿਵਾਰ ਦੀ ਜੋ ਕੁਰਬਾਨੀ ਹੈ, ਇਸ ਪਰਿਵਾਰ ਦਾ ਜੋ ਦੇਣ ਹੈ ਸਿੱਖ ਪੰਥ ਨੂੰ, ਪੰਜਾਬ ਨੂੰ, ਇਨਸਾਨੀਅਤ ਨੂੰ, ਇਨਸਾਨੀ ਕਦਰ ਕੀਮਤਾਂ ਬਹਾਲ ਰੱਖਣ ਨੂੰ, ਸਾਧ ਸੰਗਤ ਜੀ, ਅਸੀਂ ਕਦੇ ਇਸ ਪਰਿਵਾਰ ਦਾ ਦੇਣ ਨਹੀਂ ਦੇ ਸਕਦੇ। ਅੱਜ ਵੱਡੀ ਗਿਣਤੀ 'ਚ ਇੱਥੇ ਨੌਜਵਾਨ ਬੈਠੇ ਆ, ਜਿੱਥੇ ਉਹ ਗੁਰੂ ਦੀ ਕਿਰਪਾ ਕਰਕੇ ਬੈਠੇ ਆ, ਅੱਜ ਉਹ ਇਸ ਕਰਕੇ ਵੀ ਇੱਥੇ ਬੈਠੇ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਵਰਗੇ ਬਹਾਦਰ ਜਰਨੈਲ, ਜਿਨ੍ਹਾਂ ਨੇ ਉਸ ਸਮੇਂ 'ਚ ਜੋ ਮਨੁੱਖੀ ਅਧਿਕਾਰਾਂ ਤੇ ਜੋ ਤਸ਼ੱਦਦ ਹੋ ਰਿਹਾ ਸੀ, ਜੋ ਫੇਕ ਐਨਕਾਊਂਟਰ ਕੀਤੇ ਜਾ ਰਹੇ ਸੀ, ਗੁਰੂ ਦੇ ਸਿੱਖਾਂ ਦੇ ਕਕਾਰਾਂ ਦੀ ਔਰ ਮਾਵਾਂ ਦੇ ਲਖਤੇ ਜਿਗਰਾਂ ਨੂੰ ਜਿੰਦਾ ਮਾਰਿਆ ਜਾ ਰਿਹਾ ਸੀ। ਸਾਧ ਸੰਗਤ ਜੀ, ਜੇ ਇਹ ਆਵਾਜ਼ ਨਾ ਬੁਲੰਦ ਕਰਦੇ ਤੇ ਸ਼ਾਇਦ ਅੱਜ ਆਪਣੇ ਚੋਂ ਵੱਡੀ ਗਿਣਤੀ 'ਚ ਇੱਥੇ ਬੈਠੇ ਨਾ ਹੋਣ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰੂ ਸਾਹਿਬ ਦਾ ਜਿੰਨਾ ਸ਼ੁਕਰਾਨਾ ਦਾਸ ਕਰ ਸਕੇ, ਓਨਾ ਹੀ ਘੱਟ ਹੈ। ਮੇਰੀ ਕਿਤੇ ਕਿਸਮਤ 'ਚ ਵੀ ਇਹ ਨਸੀਬ ਨਹੀਂ ਹੋਣਾ ਸੀ, ਕਿਉਂਕਿ ਬੰਦੀ ਸਿੰਘਾਂ ਦੀ ਪਰਿਭਾਸ਼ਾ, ਬੰਦੀ ਸਿੰਘ ਕਿਹਨੂੰ ਕਹਿੰਦੇ ਆ? ਸਾਧ ਸੰਗਤ ਜੀ, ਸ਼ਾਇਦ ਮੇਰੇ ਤੋਂ ਉਮਰ ਤੋਂ ਜਿਹੜੇ ਵਧੇਰੇ ਆ, ਉਹ ਤਾਂ ਸਮਝਦੇ ਆ, ਮਗਰ ਜਿਨ੍ਹਾਂ ਦੀ ਉਮਰ ਮੇਰੀ ਜਿੰਨੀ ਆ ਜਾਂ ਮੇਰੇ ਤੋਂ ਘੱਟ ਹੈ, ਉਹਨਾਂ ਨੂੰ ਬੰਦੀ ਸਿੰਘ ਦਾ ਸਹੀ ਮਤਲਬ ਨਹੀਂ ਸਮਝ ਆਉਂਦਾ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ, ਉਹ ਕਾਮਯਾਬ ਹੋ ਜਾਣ। ਸਾਧ ਸੰਗਤ ਜੀ, ਕੌਮੀ ਸ਼ਹੀਦ ਜਾਂ ਬੰਦੀ ਸਿੰਘ ਕੌਣ ਨੇ? ਉਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਸਨ ਕਿ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਗੁਰੂ ਦੇ ਚਰਨਾਂ 'ਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਰੋਜ਼ ਇਹ ਅਰਦਾਸ ਹੁੰਦੀ ਹੋਵੇ, ਅੱਠੋਂ ਪਹਿਰੀ 24 ਘੰਟੇ ਹਰ ਸਾਹ 'ਚ ਉੱਥੇ ਇੱਕੋ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਮਨੁੱਖਤਾ ਦੇ ਭਲੇ ਦੀ, ਮਨੁੱਖਤਾ ਦੇ ਇਨਸਾਫ ਦੀ ਆਵਾਜ਼ ਗੂੰਜਦੀ ਹੋਵੇ, ਜਿੱਥੋਂ ਮੇਰੇ ਵਰਗੇ ਨਿਮਾਣੇ ਨਾਚੀਜ਼ ਲੋਕ ਆਪਦੀਆਂ ਝੋਲੀਆਂ ਭਰ ਕੇ ਜਾਂਦੇ ਹੋਣ, ਜਿੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਲੋਕ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ ਯਤਨ ਕਰਦੇ ਹੋਣ, ਸਾਧ ਸੰਗਤ ਜੀ, ਜਦ ਉਸ ਪਵਿੱਤਰ ਥਾਂ ਤੇ ਮੇਰੇ ਮਾਲਕ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਉਸ ਪਵਿੱਤਰ ਧਰਤੀ ਤੇ ਜਦੋਂ ਟੈਂਕਾਂ, ਤੋਪਾਂ, ਗੋਲਿਆਂ ਨਾਲ ਜਦੋਂ ਹਮਲੇ ਕਰਾਏ ਜਾਣ, ਤੇ ਸਾਧ ਸੰਗਤ ਜੀ, ਜੇ ਫੇਰ ਵੀ ਆਪਣੀ ਅੰਦਰਲੀ ਆਵਾਜ਼ ਨਾ ਜਾਗੇ, ਤੇ ਫੇਰ ਅਸੀਂ ਨਾ ਗੁਰੂ ਦੇ ਸਿੱਖ ਹਾਂ ਔਰ ਨਾ ਹੀ ਗੁਰੂ ਸਾਹਿਬ ਦਾ ਸਤਿਕਾਰ ਕਰਨਾ ਜਾਣਦੇ। ਇਹ ਵੱਡੀ ਗੱਲ ਮੈਂ ਤਾਂ ਕਹਿ ਰਿਹਾ, ਬੰਦੀ ਸਿੰਘ ਉਹ ਨੇ ਜਿਨ੍ਹਾਂ 'ਚ ਗੁਰੂ ਦਾ ਪਿਆਰ ਸਾਡੇ ਨਾਲੋਂ ਵੱਧ ਸੀ, ਜਿਨ੍ਹਾਂ 'ਚ ਗੁਰੂ ਦਾ ਸਤਿਕਾਰ ਸਾਡੇ ਨਾਲੋਂ ਵੱਧ ਸੀ, ਤੇ ਉਹ ਬੇਇਨਸਾਫੀ ਦੇਖ ਨਾ ਸਕੇ ਕਿ ਆਪਣੀ ਸਰਕਾਰ ਹੋਵੇ, ਆਪਣੇ ਚੁਣੇ ਹੋਏ ਨੁਮਾਇੰਦੇ ਹੋਣ, ਤੇ ਕਿੱਥੇ ਦੇਸ਼ ਦੁਨੀਆ ਦੀ ਗਲੀਆਂ 'ਚ ਜਿਹੜੀ ਕੌਮ ਇਹ ਦੇਸ਼ ਨੂੰ ਆਜ਼ਾਦੀ ਦਿਵਾਵੇ, ਜਿਹੜੀ ਕੌਮ ਸਿੱਖ ਪੰਥ ਇਹ ਦੇਸ਼ ਨੂੰ ਅਨਾਜ ਦਾ ਭੰਡਾਰ ਭਰੇ, ਉਸ ਕੌਮ ਦੇ ਬਹਾਦਰ ਸੂਰਵੀਰਾਂ ਨੂੰ, ਉਹ ਕੌਮ ਜਿਸ ਦਰ ਤੇ ਜਾ ਕੇ ਝੁਕਦੀ ਹੋਵੇ, ਗੁਰੂ ਰਾਮਦਾਸ ਮਹਾਰਾਜ ਦੀ ਉਸ ਪਵਿੱਤਰ ਧਰਤੀ 'ਤੇ ਜਦ ਟੈਂਕਾਂ ਤੋਪਾਂ ਨਾਲ ਹਮਲੇ ਹੋਏ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਵਾਲੇ ਸਾਡੇ, ਮੈਂ ਇਹਨਾਂ ਨੂੰ ਕਹਿੰਦਾ, ਇਹ ਕੌਮ ਦੇ ਇਹ ਅਸਲ ਬੱਬਰ ਸ਼ੇਰ ਨੇ। ਸਤਿਕਾਰਯੋਗ ਭੁੱਲਰ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਰਦਾਰ ਸਤਿਕਾਰਯੋਗ ਗੁਰਦੀਪ ਸਿੰਘ ਖਹਿੜਾ ਸਾਹਿਬ, ਵੱਡੀ ਗਿਣਤੀ 'ਚ ਇੱਥੇ ਕਈ ਸਿੰਘ ਆ ਕੇ ਬੈਠੇ ਆ। ਭਾਈ, ਇਹ ਅਸਲ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸੱਚੀ ਮਾਇਨੇ 'ਚ ਬੰਦੀ ਸਿੰਘ ਕਹਿ ਸਕਦੇ ਹੋ। ਔਰ ਸਾਧ ਸੰਗਤ ਜੀ, ਮੈਂ ਤਾਂ ਸ਼ੁਕਰਾਨਾ ਕਰਦਾ ਕਾਂਗਰਸ ਪਾਰਟੀ ਦਾ ਔਰ ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਦਾ ਤੇ ਸੁੱਖੀ ਰੰਧਾਵੇ ਵਰਗਿਆਂ ਦਾ ਕਿ ਮੈਨੂੰ ਵੀ ਜੇਲ੍ਹ ਭੇਜ। ਮੈਨੂੰ ਨਹੀਂ ਮਤਲਬ ਸਮਝ ਆਉਣਾ ਸੀ ਬੰਦੀ ਸਿੰਘਾਂ ਤੋਂ। ਔਰ ਜਦੋਂ ਮੈਂ ਜਾ ਕੇ ਬੰਦੀ ਸਿੰਘ ਨੂੰ ਵੇਖਿਆ ਨਾ, ਮੰਨੋ ਮੇਰੀ ਗੱਲ ਭਾਈ ਸਾਹਿਬ, ਤੁਹਾਨੂੰ ਵੇਖ ਕੇ ਕਲੇਜੇ ਨੂੰ ਠੰਡ ਪੈਂਦੀ ਹੈ ਕਿ ਇਹੋ ਜਿਹੇ ਹੁੰਦੇ ਆ ਗੁਰੂ ਦੇ ਸਿੱਖ। ਸਾਧ ਸੰਗਤ ਜੀ, 30 ਸਾਲ, ਆ ਸਰੀਰ ਵੇਖੋ, 30 ਸਾਲ ਜਿਹਦੇ ਤੇ ਪੁਲਿਸ ਨੇ ਹਰ ਤਰੀਕੇ ਦਾ ਕੀਤਾ ਹੋਵੇ, ਜਿਹਦੇ ਪੁਲਿਸ ਨੇ, ਮੈਂ ਕਹਿ ਨਹੀਂ ਸਕਦਾ ਉਹ ਲਫ਼ਜ਼, ਜਿਹਦੀਆਂ ਇਸ ਤਰ੍ਹਾਂ ਵਿੱਚੋਂ ਫੜ ਕੇ ਨਾ ਲੱਤਾਂ ਪਾੜੀਆਂ ਹੋਣ, ਕੀ ਕੁਛ ਤਸ਼ੱਦਦ ਨਹੀਂ ਕੀਤਾ ਹੋਵੇ, ਔਰ ਫੇਰ ਬੰਦਾ ਗੁਰੂ ਦੇ ਭਾਣੇ 'ਚ ਰਵੇ, ਫੇਰ ਉਸ ਮਾਲਕ ਦੀ ਸਿਫਤ ਕਰੇ, ਉਸ ਗੁਰੂ ਦੀ ਰਜ਼ਾ 'ਚ ਰਵੇ, ਉਸ ਗੁਰੂ ਦੇ ਭਾਣੇ ਨੂੰ ਸੱਚ ਕਰਕੇ, ਮਿੱਠਾ ਕਰਕੇ ਮੰਨੇ ਕਿ ਇਹ ਪੰਥ ਜੀਵੇ, ਮੇਰਾ ਪੰਥ ਜੀਵੇ, ਮੇਰਾ ਕੌਮ ਚੜ੍ਹਦੀ ਕਲਾ 'ਚ ਰਵੇ, ਇਸ ਨੂੰ ਬੰਦੀ ਸਿੰਘ ਕਹਿੰਦੇ। ਸਾਧ ਸੰਗਤ ਜੀ, ਜਦੋਂ ਮੈਂ ਜੇਲ੍ਹ ਗਿਆ ਨਾ ਜੀ, ਸਰਕਾਰ ਤਾਂ ਤਸ਼ੱਦਦ ਕਰਦੀ ਸੀ ਕਿ ਧੱਕਾ ਕਰਦੀ ਸੀ ਕਿ ਇਹਨੂੰ ਕਿਸੇ ਨੂੰ ਮਿਲਣ ਨਾ ਦਿਓ, ਕਿ ਇਹਨੂੰ ਇਕੱਲੇ ਨੂੰ ਰੱਖੋ ਕਿ ਇਹਦਾ ਦਿਮਾਗ ਥੋੜਾ ਹਿੱਲ ਹੁੱਲ ਜਾਵੇ। ਤੇ ਭਾਈ ਸਾਹਿਬ ਨੂੰ ਮੈਂ, ਜਦੋਂ ਮੈਨੂੰ ਪਤਾ ਲੱਗਾ ਕਿ ਭਾਈ ਸਾਹਿਬ ਵੀ ਜੇਲ੍ਹ 'ਚ ਨੇ, ਤੇ ਮੈਂ ਤਾਂ ਇੱਕੋ ਗੱਲ ਸੁਪਰਡੈਂਟ ਸਾਹਿਬ ਨੂੰ ਕੀਤੀ ਕਿ ਮੈਨੂੰ ਭਾਈ ਸਾਹਿਬ ਨੂੰ ਮਿਲਾ ਦਿਓ। ਕਹਿੰਦਾ, ਤੈਨੂੰ ਨਹੀਂ ਮਿਲਾ ਸਕਦੇ। ਤੇ ਭਾਈ ਸਾਹਿਬ ਨੂੰ ਵੀ, ਭਾਈ ਸਾਹਿਬ ਦੇ ਵੀ ਮਨ 'ਚ, ਕਿਉਂਕਿ ਦਾਸ ਕਦੇ ਮਿਲਿਆ ਨਹੀਂ ਸੀ ਭਾਈ ਸਾਹਿਬ।
ਚਲੋ, ਮੈਂ ਧੰਨਵਾਦੀ ਹਾਂ ਉਹ ਸੁਪਰਇੰਟੈਂਡੈਂਟ ਸਾਹਿਬ ਦਾ, ਜਿਨ੍ਹਾਂ ਨੂੰ ਇਹ ਡਰ ਸੀ। ਅਸਲ 'ਚ ਇਹਨਾਂ ਨੂੰ ਪਹਿਲਾਂ ਇੱਕ ਇਹਨਾਂ ਬਾਰੇ ਬਹੁਤ ਗਲਤ ਤਰੀਕੇ ਨਾਲ ਇੱਕ ਬੰਦੇ ਨੇ ਆਪਦੇ ਚੈਨਲ 'ਤੇ, ਕੰਵਰ ਸੰਧੂ ਸਾਹਿਬ ਨੇ ਬੜਾ ਕੁਝ ਇਹਨਾਂ ਬਾਰੇ ਗਲਤ ਮਲਤ ਲਿਖਿਆ ਸੀ। ਔਰ ਇੱਕ ਵਾਰੀ ਉਹ ਇਹਨਾਂ ਨੂੰ ਮਿਲਣ ਆਏ, ਇਹਨਾਂ ਨੇ, ਭਾਈ ਸਾਹਿਬ ਨੇ ਕਿਹਾ, ਮੇਰੇ ਬਾਰੇ ਲਿਖ ਤਾਂ ਇੰਨਾ ਕੁਝ ਦਿੱਤਾ, ਕਿਤੇ ਮੇਰਾ ਵਰਜਨ ਵੀ ਭਰ ਦੀਂ। ਤੇ ਜਦੋਂ ਉਹ ਆਇਆ ਤੇ ਭਾਈ ਸਾਹਿਬ ਨੇ ਉਹਦੀ ਫਿਰ ਜੋ ਤਸੱਲੀ ਕਰਾਉਣੀ ਸੀ ਕਰਾਈ, ਔਰ ਕਹਿੰਦੇ ਮੇਰਾ ਆਹੀ ਵਰਜਨ ਛਾਪ ਦੀਂ। ਤੇ ਸਾਧ ਸੰਗਤ ਜੀ, ਕਈ ਗੱਲਾਂ ਮੈਂ ਨਹੀਂ ਕਹਿ ਸਕਦਾ ਇੱਥੇ। ਤੇ ਸੁਪਰਇੰਟੈਂਡੈਂਟ ਸਾਹਿਬ ਤਾਂ ਨਹੀਂ ਸਾਨੂੰ ਮਿਲਾਉਂਦੇ ਸੀ ਕਿ ਕਿਤੇ ਇਹੀ ਕੰਮ ਇੱਧਰ ਨਾ ਵਾਪਰ ਜਾਵੇ। ਉਹਨੂੰ ਕੀ ਪਤਾ ਸੀ ਕਿ ਦੋ ਗੁਰੂ ਦਾ ਸਤਿਕਾਰ ਕਰਨ ਵਾਲੇ ਪਿਆਰਿਆਂ ਨੇ ਮਿਲਣਾ, ਜੇ ਮਿਲਾ ਦੇਗਾ ਤੇ ਫਿਰ ਨਜ਼ਾਰਾ ਕੁਝ ਹੋਰ ਆਉਣਾ। ਔਰ ਮੇਰੀ ਖੁਸ਼ਕਿਸਮਤੀ, ਮੈਨੂੰ ਉਹ ਦਿਨ ਹਾਲੇ ਤੱਕ ਯਾਦ ਹੈ ਭਾਈ ਸਾਹਿਬ, ਜਦੋਂ ਸਾਨੂੰ ਸੁਪਰਇੰਟੈਂਡੈਂਟ ਸਾਹਿਬ ਨੇ ਆਪਦੇ ਕਮਰੇ 'ਚ ਆਪ ਜੀ ਦੇ ਦਰਸ਼ਨ ਕਰਾਏ ਔਰ ਜਿਸ ਪਿਆਰ ਨਾਲ ਅਸੀਂ ਮਿਲੇ, ਸਾਧ ਸੰਗਤ ਜੀ, ਸੱਚ ਕਰਕੇ ਜਾਣਿਓ, ਬੜਿਆਂ ਨੂੰ ਜੱਫੀ ਪਾਈ, ਮਗਰ ਇਸ ਬਹਾਦਰ ਸਿੰਘ ਨੂੰ ਜੇ ਜੱਫੀ ਪਾਈ ਨਾ, ਤੇ ਵੱਖਰਾ ਹੀ ਨਜ਼ਾਰਾ ਆ ਗਿਆ। ਇਨਸਾਨੀਅਤ ਦੀ ਹਰ ਖੁਸ਼ਬੂ ਮੇਰੇ ਰੱਬ ਦੀ, ਮੇਰੇ ਪਰਮਾਤਮਾ ਦੀ, ਮੇਰੇ ਗੋਬਿੰਦ ਦੀ, ਮੇਰੇ ਗੁਰੂ ਰਾਮਦਾਸ ਮਹਾਰਾਜ ਦੀ ਹਰ ਖੁਸ਼ਬੂ ਇਸ ਇਨਸਾਨ ਚੋਂ ਆਈ। ਔਰ ਸਾਧ ਸੰਗਤ ਜੀ, ਉੱਥੇ ਜਿੰਨੇ ਵੀ ਬੈਠੇ ਆ ਨਾ, ਜਥੇਦਾਰ ਜੀ, ਮੈਂ ਗੱਲ ਹੁਣ ਸਮਾਪਤ ਕਰੂੰਗਾ। ਮੇਰੇ ਕੋਲ ਤਾਂ ਮੈਂ ਘੰਟਾ ਬੋਲ ਸਕਦਾ ਜੀ ਆਪ ਜੀ ਤੇ, ਤੇ ਫੇਰ ਵੀ ਘੱਟ ਰਹੇਗਾ। ਜਦੋਂ ਮੈਂ ਅੰਦਰ ਮਿਲਿਆ ਨਾ ਜੀ, ਸਾਧ ਸੰਗਤ ਜੀ, ਅਸੀਂ ਤਾਂ ਇੱਥੇ ਬਾਹਰ ਜਿਹੜੇ ਅਸੀਂ ਬੰਦਿਆਂ ਦਾ ਨਹੀਂ ਸਤਿਕਾਰ ਕਰਦੇ, ਅਸੀਂ ਕਿਸੇ ਦਾ ਕੀ ਕਰਨਾ। ਮੈਨੂੰ ਫਿਰ ਇਹਨਾਂ ਨੂੰ ਫਾਂਸੀ ਦੀ ਚੱਕੀ 'ਚ ਰੱਖਿਆ ਗਿਆ ਜੀ, 10 ਬਾਈ 10 'ਚ। ਉੱਥੇ ਜਦੋਂ ਜਾਓ, ਪਹਿਲਾਂ ਤਾਂ ਅੰਦਰ ਕੋਈ ਬੂਟ ਪਾ ਕੇ ਨਹੀਂ ਜਾ ਸਕਦਾ, ਕਿਉਂਕਿ ਭਾਈ ਸਾਹਿਬ ਰੋਜ਼ ਸਵੇਰੇ ਅੰਮ੍ਰਿਤ ਵੇਲੇ 2-2:30 ਵਜੇ ਉੱਠਦੇ ਆ। ਉੱਠ ਕੇ ਜਿੱਥੇ ਇਸ਼ਨਾਨ ਪਾਣੀ ਕਰਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਧਿਆਉਂਦੇ ਆ, ਫੇਰ ਕਿਸੇ ਨਾਲ ਜਾ ਕੇ ਗੱਲ ਕਰਦੇ ਆ ਜਾਂ ਕਿਸੇ ਨਾਲ ਅੱਖ ਵੀ ਰਲਾਉਂਦੇ। ਪੰਜਾਂ ਬਾਣੀਆਂ ਦਾ ਪਾਠ ਕਰਨਾ, ਗੁਰੂ ਸਾਹਿਬ ਦਾ ਸਤਿਕਾਰ ਕਰਨਾ ਔਰ ਜੋ ਗੁਰੂ ਸਾਹਿਬ ਦਾ ਉਸ ਦਿਨ ਦਾ ਫਰਮਾਨ ਹੁੰਦਾ, ਉਸ ਨੂੰ ਫਿਰ ਆਪਦੀ ਚੱਕੀ ਦੇ ਸਾਹਮਣੇ ਉੱਥੇ ਲਿਖ ਕੇ, ਹੱਥ ਲਿਖਤ ਹੈ ਇਹਨਾਂ ਦੇ, ਕਿਉਂਕਿ 30 ਸਾਲ, 30 ਸਾਲ ਜਿਹਦੇ ਅੰਦਰ ਰਿਹਾ ਹੋਵੇ, ਉਹਦੇ ਕੋਲ ਤਾਂ ਗੁਰੂ ਸਾਹਿਬ ਦਾ ਹਰ ਹੁਕਮਨਾਮਾ ਸਾਹਿਬ ਉਹਨਾਂ ਦੇ ਕੋਲ ਹੱਥ ਲਿਖੀ ਔਰ ਉੱਥੇ ਉਹ ਲਿਖ ਕੇ ਜਦੋਂ ਚੜਾਉਂਦੇ, ਦਾਸ ਰੋਜ਼ ਸਵੇਰੇ ਜਾਂਦਾ ਸੀ ਉਹਦੇ ਦਰਸ਼ਨ ਕਰਨ ਔਰ ਉੱਥੇ ਕੇਵਲ ਤੇ ਕੇਵਲ ਇਨਸਾਨੀ ਕਦਰਾਂ ਕੀਮਤਾਂ ਦੀ ਔਰ ਸਰਬੱਤ ਦੇ ਭਲੇ ਦੀ ਔਰ ਗੁਰੂ ਸਾਹਿਬ ਦੇ ਸਤਿਕਾਰ ਦੀ ਗੱਲ ਉੱਥੋਂ ਸੁਣ ਕੇ ਆਉਂਦਾ। ਸਾਧ ਸੰਗਤ ਜੀ, ਉੱਥੇ ਬੜੇ ਜਾਂਦੇ ਜੇਲ੍ਹਾਂ 'ਚ, ਜੇਲ੍ਹਾਂ ਭਰੀਆਂ ਪਈਆਂ ਨੇ ਤੇ ਸਾਰੇ ਡਿਪਰੈਸ਼ਨ ਦੇ ਸ਼ਿਕਾਰ ਨੇ। ਜਿਹੜਾ ਹਫਤਾ ਵੀ ਰਹਿੰਦਾ, ਉਹ ਵੀ ਡਿਪਰੈਸ਼ਨ ਦਾ ਸ਼ਿਕਾਰ। ਆ ਬੱਬਰ ਸ਼ੇਰ ਬੈਠੇ ਆ ਕੌਮ ਦਾ, ਜਿਹਨੂੰ 30 ਸਾਲ ਪੂਰੇ ਹੋਣ ਨੂੰ ਆਏ ਆ। ਹਲੇ ਵੀ ਸਰਕਾਰਾਂ ਕਹਿੰਦੀਆਂ ਕਿ ਜੇ ਬੱਬਰ ਸ਼ੇਰ ਬਾਹਰ ਆ ਜੂ ਤੇ ਮਾਹੌਲ ਵਿਗੜ ਜੂ। ਮੈਂ ਪੁੱਛਣਾ ਚਾਹੁੰਦਾ ਅਮਿਤ ਸ਼ਾਹ ਜੀ, 30 ਸਾਲ ਅੰਦਰ ਰਹਿੰਦਿਆਂ ਤਾਂ ਮਾਹੌਲ ਵਿਗੜਿਆ ਨਹੀਂ। ਜਿਹਨੇ ਅੱਜ 30 ਸਾਲ ਤੋਂ, ਜਿਹਨੇ ਉਸ ਵੇਲੇ ਵੀ, ਤੁਸੀਂ ਵੀ ਕਹਿੰਦੇ ਹੋ ਆਪ ਕਿ ਉਸ ਵੇਲੇ ਜਿਹੜਾ 84 ਦਾ ਅਟੈਕ ਸੀ, ਨਸਲਕੁਸ਼ੀ ਸੀ, ਉਹ ਗਲਤ ਸੀ। ਤੇ ਇਹ ਭਾਊ ਵੀ ਮੇਰਾ ਉਹੀ ਕਹਿੰਦਾ ਕਿ ਕੀ ਗਲਤ ਕਹਿੰਦਾ। ਇਸ ਲਈ ਹਾਲਾਤ ਵਿਗੜਨਗੇ ਨਹੀਂ, ਹਾਲਾਤ ਸੁਧਰਨਗੇ। ਔਰ ਦਾਸ ਇਹ ਮਹਿਸੂਸ ਕਰਦਾ ਜਿਹੜੀ ਗੱਲ ਕਿ ਗੁਰੂ ਦਾ ਸਿੱਖ ਵੱਢਿਆ ਕੱਟਿਆ ਜਾ ਸਕਦਾ, ਮਗਰ ਝੁਕ ਨਹੀਂ ਸਕਦਾ। ਮਾਂ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਇਨਸਾਨੀ ਕਦਰਾਂ ਕੀਮਤਾਂ ਲਈ ਲੜਿਆ। ਔਰ ਅੱਜ ਅਫਸੋਸ ਹੈ ਕਿ ਸਰਕਾਰਾਂ 'ਚ ਦੋ ਕਾਨੂੰਨ ਚੱਲਦੇ ਆ। ਇੱਕ ਬਾਬਾ ਸਰਸੇ ਵਾਲਾ, ਉਹਨੂੰ ਤਾਂ ਜਦੋਂ ਮਰਜ਼ੀ ਪਰੋਲ ਮਿਲ ਜੇ, ਤੇ ਜਥੇਦਾਰ ਸਾਹਿਬ ਨੂੰ ਛੇਤੀ ਕਿਤੇ ਪਰੋਲ ਵੀ ਨਹੀਂ ਮਿਲਦੀ। ਆ 3 ਘੰਟੇ ਦੀ ਪਰੋਲ ਮਿਲੀ ਹੈ। ਪਰਿਵਾਰ 'ਚ ਐਡਾ ਵੱਡਾ ਦੁੱਖ ਹੋਵੇ, ਭਾਈ ਸਾਹਿਬ ਦੇ, ਭਾਈ ਸਾਹਿਬ ਨੇ ਵੱਡਿਆਂ ਨੇ, ਕਿੰਨਾ ਤਸ਼ੱਦਦ ਉਹਨਾਂ ਨਾਲ ਵੀ ਹੋਇਆ, ਕਿਉਂਕਿ ਸਿਰਫ ਤੇ ਸਿਰਫ ਉਹਨਾਂ ਦੀ ਕਹਿ ਲਓ।